ਨਾਲ ਨਾਲ ਗਾਓ ਫਿਰ। ਆ ਸ਼ੌਂਕ ਹੋ ਜਾਏ ਸੌ ਤੇਰੀ ਮੈਨੂੰ ਨਹੀਂ ਜੱਚਦੇ ਆ ਤੇਰੇ ਕੰਮ ਡਫਲਟਰ ਮੇਰੀ ਹਿੱਕ ਤੇ ਧਰਦੇ ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸੋਹਣੇ ਲੱਗਦੇ
ਵਾਲੇ ਵੇ, ਕੁੜੇ, ਕੁੜੇ, ਜ਼ਹਿਰ ਕੁੜੇ।
ਹਾਏ ਹਰ ਹੀਲੇ ਭੁਗਤਣਾ ਪੈਂਦਾ ਆਵੇ, ਹੀਲੇ ਭੁਗਤਣਾ ਪੈਂਦਾ ਆ ਜੋ ਕਿਸਮਤ ਦੇ ਚੱਕਰ ਪਏ।
ਕੀ ਗੱਲ ਆ ਬਾਈ?
ਹਾਂ ਤੇਰਾ ਯਾਰ ਡਫਲਟਰ ਤਾਂ ਹੋਇਆ। ਦੱਸੋ ਫਿਰ ਕਿਉਂ ਹੋਇਆ? ਕੁਝ ਬੰਦੇ ਡਫਲਟਰ ਟੱਕਰ ਗਏ। ਲਾ ਜਾ ਕਰਾਂ ਮੁੰਡਾ ਪੰਜ ਕਰਾਂ ਕੇ ਕਿਤੇ ਭੰਗੜਾ।
ਆਰ ਕੇ ਇੱਕ ਰਾਤ। ਹੋਏ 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 ਹੋਏ।
ਤੇਰੀ ਐਡੀ ਕੀ ਉਲਝੀ ਰੱਖੇ ਬੁੱਕਲ ਚ ਬੰਦੇ ਆ ਸ਼ੌਂਕ ਹੋ ਜਾਏ ਸੌ ਤੇਰੀ ਮੈਨੂੰ ਨਹੀਂ ਜੱਚਦੇ ਤੇਰੇ ਕੰਮ ਡਫਲਟਰ
ਕਹਾਣੀ ਵੇ, ਕਹਾਣੀ ਵੇ, ਹਾਲੇ ਵੇ, ਵਾਲੇ ਵੇ।
ਮੇਰੇ ਹਿੱਕ ਤੇ ਧਰਦੇ ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸਾਲੇ ਲੱਗਦੇ ਹਰ ਹੀਲੇ ਭੁਗਤਣਾ, ਹਰ ਹੀਲੇ ਭੁਗਤਣਾ ਆ ਜੋ ਕਿਸਮਤ ਦੇ ਚੱਕਰ ਪਏ।
ਖੈਰ ਕੁੜੇ, ਜ਼ਹਿਰ ਕੁੜੇ। ਓਏ ਓਏ ਓਏ।
ਤੇਰਾ ਯਾਰ ਡਫਲਟਰ ਤਾਂ ਹੋਇਆ ਨੀ ਕੁਝ ਬੰਦੇ ਡਫਲਟਰ ਟੱਕਰ ਗਏ। ਯਾਰ ਡਫਲਟਰ ਤਾਂ ਹੋਇਆ
ਡਫਲਟਰ ਟੱਕਰ ਗਏ।
ਤੇਰਾ ਯਾਰ ਡਫਲਟਰ ਤਾਂ ਹੋਇਆ ਨੀ ਕੁਝ ਬੰਦੇ ਡਫਲਟਰ ਟੱਕਰ ਗਏ। ਓ ਆ ਜਾ।
ਓਏ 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 ਓਏ।
ਫੁੱਲ ਲੈਣ ਦੇ ਮੁਕੱਦਰਾਂ ਦੇ ਬਸ ਥੋੜੀ ਜਿਹੀ ਕਰ ਲੈ, ਜਿਹੜੇ ਕਰਦੇ ਮੁੰਡੇ ਨੂੰ ਕਦੇ ਉਹੀ ਤੇਰੇ ਤੋਂ, ਹਾਏ ਉਹੀ ਤੇਰੇ ਤੋਂ, ਉਹੀ ਤੇਰੇ ਤੋਂ ਪੁੱਛਣਗੇ ਇੱਕ ਗਾਣੇ ਦਾ
ਕਿਲੇਦਾਰ ਰੇਟ ਕੁੜੇ।
ਹੁਣ ਗੀਤ ਵੀ ਚੱਕ ਮੈਂ ਲਿਖਦਾ ਆ, ਗੀਤ ਵੀ ਚੱਕ ਮੈਂ ਲਿਖਦਾ ਆ, ਬੋਲ ਸਿਲਕ ਦਾ ਸ਼ੱਕਰ ਜਹੇ।
ਓਏ ਓਏ ਓਏ।
ਤੇਰਾ ਯਾਰ ਡਫਲਟਰ ਤਾਂ ਹੋਇਆ,
ਡਫਲਟਰ ਟੱਕਰ ਗਏ।
ਆ ਯਾਰ ਡਫਲਟਰ ਤਾਂ ਹੋਇਆ,
ਡਫਲਟਰ ਟੱਕਰ ਗਏ।
ਕੁਝ ਬੰਦੇ ਡਫਲਟਰ, ਕੁਝ ਬੰਦੇ ਡਫਲਟਰ ਟੱਕਰ ਗਏ। ਓ ਰੋਕ।
ਏ ਹਾਂ ਏ ਬਿਨਾ ਦਿਲ ਦਾ।
ਸੋ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਬਾਈ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ, ਕੋਰਆਲਾ ਮਾਨ। ਇਹ ਭਰਾ, ਇਹ ਮਤਲਬ ਕਲਾਕਾਰਾਂ ਵਾਂਗੂ ਨਹੀਂ, ਇਹ ਮਤਲਬ ਭਰਾਵਾਂ ਵਾਂਗੂ ਖੜਦਾ ਹਰ ਵਾਰੀ ਤੇ ਅੱਗੇ ਵੀ ਖੜਦੇ ਹੀ ਰਹਿਣਾ। ਤੇ ਲਓ, ਦੀਪਕ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਿਓ। ਲੈ ਭੈਣ ਮੇਰੀ, ਉਹ ਗਾਣਾ ਸੁਣਾ ਦੇ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜੇਲ੍ਹ ਦੀਆਂ। ਹਾਏ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕਬੂਲ ਕਰਨਾ। ਸਾਡਾ ਭਰਾ ਆਰਨੇਤ, ਇਨਸਾਨੀਅਤ ਦਾ ਦੂਜਾ ਨਾਮ ਕਵਾਂਗੇ। ਅਸੀਂ ਬਾਹਰ ਵੀ ਇਕੱਠੇ ਸੀ। ਮੈਂ ਕਹਿੰਦੀ ਹਾਂ, ਇੰਨਾ ਮੇਰਾ ਭਰਾ ਨਹੀਂ ਪੁੱਛਦਾ ਸੀ ਮੈਨੂੰ ਵੀ ਭੈਣੇ ਰੋਟੀ ਰੋਟੀ ਖਾ ਲਈ। ਬਾਈ ਨੇ ਮੈਨੂੰ ਫੋਨ ਕਰਕੇ ਪੁੱਛਣਾ ਵੀ ਭੈਣੇ ਰੋਟੀ ਖਾ ਲਈ, ਕੋਈ ਤਕਲੀਫ ਤਾਂ ਨਹੀਂ ਇੱਥੇ ਤੈਨੂੰ, ਜੀਜੂ ਲੱਗਿਆ? ਬਾਈ ਹਾਲ ਚਾਲ ਹਮੇਸ਼ਾ ਪੁੱਛਦਾ ਰਹਿੰਦਾ ਸੀ। ਬਾਈ ਦੇ ਨਾਂ ਤੇ ਤਾੜੀਆਂ ਮਾਰ ਦਿਓ। ਬਾਕੀ ਸਾਰੇ ਰਿਸਪੈਕਟਡ ਨੇ, ਜੇ ਨਾਂ ਲੈਣੀ ਇੱਕ ਅੱਧਾ ਰਹਿ ਗਿਆ, ਸਾਰਿਆਂ ਨੇ ਕਹਿਣਾ ਹੈ ਵੀ ਮੇਰਾ ਨਾਂ ਨਹੀਂ ਲਿਆ ਦੀਪਕ ਨੇ। ਮੇਰੇ ਲਈ ਸਾਰੇ ਹੀ ਰੱਬ ਵਰਗੇ ਨੇ ਸਾਰੇ, ਤੁਸੀਂ ਸਰੋਤੇ ਸਾਰੇ ਹੀ। ਇੱਧਰ ਸਾਡੇ ਬਾਪੂ ਜੀ ਖੜੇ ਨੇ, ਭੈਣ ਖੜੀ ਹੈ, ਸਾਡੀ ਮਾਂ ਖੜੀ ਹੈ, ਔਰ ਕਰਮਾਂ ਵਾਲੇ ਪੁੱਤ ਨੇ ਇਹ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਨੇ। ਗੀਤ ਬਾਈ ਨੇ ਕਿਹਾ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜੇਲ੍ਹ ਦੀਆਂ। ਹਾਂਜੀ। ਐਡੀ ਕਿਹੜੇ ਮੰਤਰੀਆਂ ਨਾਲ ਯਾਰੀ ਵੇ ਜੱਟਾ, ਫਸਦਾ ਫਸਦਾ ਬਚ ਜਾਨਾ ਹਰ ਵਾਰੀ ਵੇ ਜੱਟਾ।
ਸਹੀ ਗੱਲ ਹੈ।
ਐਡੀ ਕਿਹੜੇ ਮੰਤਰੀਆਂ ਨਾਲ ਯਾਰੀ ਵੇ ਜੱਟਾ, ਫਸਦਾ ਫਸਦਾ ਬਚ ਜਾਨਾ ਹਰ ਵਾਰੀ ਵੇ ਜੱਟਾ, ਫਸਦਾ ਫਸਦਾ ਬਚ ਜਾਨਾ ਹਰ ਵਾਰੀ ਵੇ ਜੱਟਾ। ਕੋਰਟ ਕਚਹਿਰੀਆਂ ਰਹਿਣ ਨਾਗ ਬਣ ਮੂਹਰੇ ਮੇਲ ਦੀਆਂ, ਕੋਰਟ ਕਚਹਿਰੀਆਂ ਰਹਿਣ ਨਾਗ ਬਣ ਮੂਹਰੇ ਮੇਲ ਦੀਆਂ। ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜੇਲ੍ਹ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜੇਲ੍ਹ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜੇਲ੍ਹ ਦੀਆਂ।
ਓਏ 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 ਓਏ।
ਕੁੱਟ ਕੁੱਟ ਭਰੀ ਦਲੇਰੀ ਨਾਲ ਦਿਲ ਕੰਬਦਾ ਤੇਰਾ ਵੇ, ਢੇੜ ਲੱਗਿਆ ਹਿੱਕਾ ਕਿੱਥੋਂ ਲਿਆਉਂਦਾ ਜੇਰਾ ਵੇ। ਹੋ ਕੁੱਟ ਕੁੱਟ ਭਰੀ ਦਲੇਰੀ ਨਾਲ ਦਿਲ ਕੰਬਦਾ ਤੇਰਾ ਵੇ, ਢੇੜ ਲੱਗਿਆ ਹਿੱਕਾ ਕਿੱਥੋਂ ਲਿਆਉਂਦਾ ਜੇਰਾ ਵੇ। ਆ ਜਾਣ ਘਰੇ ਰਿਪੋਰਟਾਂ ਕੋਟੋਂ ਹੋਈ ਵੇਲ ਆ ਜਾਣ ਘਰੇ ਰਿਪੋਰਟਾਂ ਕੋਟੋਂ ਹੋਈ ਵੇਲਦੀਆਂ। ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ। ਹੋ ਛੱਡ ਦੇ ਕੁੱਟ ਕੁਟਾਪੇ ਜੇ ਦੀਪਕ ਦੀ ਮੰਨੇ ਵੇ, ਹਾਂ ਛੱਡ ਦੇ ਕੁੱਟ ਕੁਟਾਪੇ ਜੇ ਦੀਪਕ ਦੀ ਮੰਨੇ ਵੇ, ਮੈਂ ਲੈ ਲਾਂ ਫੁਲਕਾਰੀ ਤੇ ਤੂੰ ਸਿਹਰਾ ਬੰਨੇ ਵੇ। ਹੋ ਛੱਡ ਦੇ ਕੁੱਟ ਕੁਟਾਪੇ ਜੇ ਦੀਪਕ ਦੀ ਮੰਨੇ ਵੇ, ਮੈਂ ਲੈ ਲਾਂ ਫੁਲਕਾਰੀ ਤੇ ਤੂੰ ਸਿਹਰਾ ਬੰਨੇ ਵੇ। ਹੁਣ ਗਿੱਦੜ ਵੇ ਗੱਲਾਂ ਆਪਣੇ ਹੋਏ ਸਮੇਲ ਦੀਆਂ, ਹੁਣ ਗਿੱਦੜ ਵੇ ਗੱਲਾਂ ਆਪਣੇ ਹੋਏ ਸਮੇਲ ਦੀਆਂ। ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ, ਦੋ ਦਿਨ ਵੀ ਨਹੀਂ ਖਾਂਦਾ ਵੇ ਤੂੰ ਪੱਕੀਆਂ ਜ਼ਹਿਰ ਦੀਆਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਹਾਂਜੀ, ਮੇਰਾ ਵੀ ਫੇਵਰੇਟ ਗਾਣਾ ਉਹ।
Thank you ਭਾਈ। ਦੁਬਾਰੇ ਲਵਾਂ ਗੱਲ ਕਿ ਆਖਦੇ ਸੀ ਜਿਹੜੇ ਸਾਲਾ ਇੱਥੇ ਧੱਕੇ ਖਾਊਗਾ, ਕਿ ਸਾਡਿਆਂ ਜਵਾਕਾਂ ਤੋਂ ਮੂਹਰੇ ਲੰਘ ਜਾਊਗਾ। ਕਿ ਆਈ ਹੈਗੀ ਵਾਰੀ ਬਾਪੂ ਮਿਹਨਤ ਵਾਲੀ ਰੁੱਤ ਦੀ, ਤੇ ਮੂੰਹ ਅੱਡ ਦੇਖਦੇ ਆ ਫੋਟੋ ਤੇਰੇ ਪੁੱਤ ਦੀ, ਤੇ ਮੁਫਤ ਚ ਸਿਫਤਾਂ ਸੁਣਾਉਣਗੇ ਤੈਨੂੰ, ਨੋਟਾਂ ਵਾਲੀ ਮੈਂ ਕੋਈ ਪੰਡ ਨਹੀਂ ਦਿੱਤੀ। ਤੇ ਕਹਿ ਕੇ ਪੁੱਤ ਬਾਪੂ ਮੈਨੂੰ ਤੂੰ ਨਾ ਬੁਲਾਈ, ਸ਼ਰੀਕਾਂ ਦੀਆਂ ਜੀਭਾਂ ਨੂੰ ਜੇ
ਨਾ ਦਿੱਤੀ।
ਕਿ ਆਖਦੇ ਸੀ ਜਿਹੜੇ ਇੱਥੇ ਧੱਕੇ ਖਾਊਗਾ। ਸਾਡੇ ਰਿਸ਼ਤੇਦਾਰ ਕਹਿੰਦੇ ਸੀ ਭਾਈ ਕੁਛ ਕੁ ਭੈਣੇ, ਸਾਡੇ ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਤੂੰ ਕੀ ਰੱਖਿਆ? ਮੈਂ ਕਿਹਾ ਜੀ ਆਰਟਸ ਰੱਖੀ ਆ। ਮੈਨੂੰ ਕਹਿੰਦੇ ਤੇਰਾ ਫਿਊਚਰ ਕੀ ਆ? ਰਾਤ ਨੂੰ ਮੇਰਾ ਡੈਡੀ ਕਹਿੰਦਾ ਤੇਰਾ ਫਿਊਚਰ ਕੀ ਆ? ਮੈਂ ਕਿਹਾ ਯਾਰ ਸੋਨੂੰ ਆਪਦਾ ਫਿਊਚਰ ਪਤਾ ਸੀ। ਉੱਥੇ ਫਿਰ ਮੇਰੇ ਰਾਤ ਨੂੰ ਬੈਠੇ ਦੇ ਦਿਮਾਗ 'ਚ ਗੱਲ ਆਈ, ਯਾਰ ਵੀ ਰਿਸ਼ਤੇਦਾਰਾਂ ਨੂੰ ਥੋੜੀ ਪਤਾ ਮੇਰੇ ਫਿਊਚਰ ਦਾ। ਉੱਥੇ ਗੱਲ ਬਣੀ ਕਿ ਆਖਦੇ ਸੀ ਜਿਹੜੇ ਸਾਲਾ ਇੱਥੇ ਧੱਕੇ ਖਾਊਗਾ, ਕਿ ਸਾਡੇ ਜਵਾਕਾਂ ਤੋਂ ਮੂਹਰੇ ਲੰਘ ਜਾਊਗਾ। ਤੇ ਆਈ ਹੈਗੀ ਵਾਰੀ ਬਾਪੂ ਮਿਹਨਤ ਵਾਲੀ ਰੁੱਤ ਦੀ, ਤੇ ਮੂੰਹ ਵੱਟ ਦੇਖਦੇ ਆ ਫੋਟੋ ਤੇਰੇ ਪੁੱਤ ਦੀ, ਮੁਫਤ 'ਚ ਸਿਫਤਾਂ ਸੁਣਾਉਣਗੇ ਤੈਨੂੰ, ਨੋਟਾਂ ਵਾਲੀ ਮੈਂ ਕੋਈ ਪੰਡ ਨਹੀਂ ਦਿੱਤੀ।
ਤੇ ਕਹਿ ਕੇ ਪੁੱਤ ਬਾਪੂ ਮੈਨੂੰ ਤੂੰ ਨਾ ਬੁਲਾਈਂ, ਸ਼ਰੀਕਾਂ ਦੀਆਂ ਜੀਭਾਂ ਨੂੰ ਜੇ ਕਿ ਤੇਰੇ ਰਾਹਾਂ ਵਾਲਾ ਟੋਆ ਬਾਪੂ ਕੱਲਾ ਕੱਲਾ ਭਰ ਦੂੰ, ਲੇਖਾਂ ਵਾਲੀ ਲੀਹ ਵੀ ਸਿੱਧੀ ਡਾਂਗ ਵਾਂਗੂ ਕਰ ਦੂੰ। ਨੋਟਾਂ ਦੇ ਨੀ ਬਾਪੂ ਖੜਕੇ ਤਾਂ ਹੁੰਦੇ ਭਾਣ ਦੇ, ਕਿਹੜੇ ਰਹਿ ਗਏ ਜਿਹੜੇ ਕੋਰ ਵਾਲੇ ਨੂੰ ਨੀ ਜਾਣਦੇ। ਦੁਨੀਆ ਤੇ ਆਉਣ ਦਾ ਕੀ ਫਾਇਦਾ ਬਾਪੂਆ, ਕਾਲਜੇ ਤੇਰੇ ਨੂੰ ਜੇ ਮੈਂ ਠੰਡ ਨਾ ਦਿੱਤੀ। ਤੇ ਕਹਿ ਕੇ ਪੁੱਤ ਬਾਪੂ ਮੈਨੂੰ ਤੂੰ ਨਾ ਬੁਲਾਈਂ, ਸ਼ਰੀਕਾਂ ਦੀਆਂ ਜੀਭਾਂ ਨੂੰ ਜੇ
ਨਾ ਦਿੱਤੀ।
ਸੋ ਇੱਕ ਤਾੜੀ ਫਾਦਰ ਸਾਹਿਬ ਦੇ ਨਾਂ ਦੀ ਜ਼ਰੂਰ ਮਾਰੋ ਜੀ ਸਾਰੇ। ਉਹ ਬਾਪੂ ਨੂੰ ਮੈਂ ਸੁਣਾਉਂਦਾ ਹੀ ਰਹਿਣਾ ਜੀ। ਉਹ ਮੈਨੂੰ ਸੰਗ ਲੱਗਦੀ ਜਦੋਂ ਪਾਪਾ ਸਟੇਜ ਤੇ ਆਉਂਦਾ। ਉਹ ਦੁਗਣਾ ਲਾਈਂ ਯਾਰ ਆਪਣਾ। ਕਿ ਡੰਗ ਤੇ ਡੇਰਾ ਰੱਖਦਾ, ਝੂਠੀ ਸੱਚੀ ਕਰਦਾ ਨੀ। ਡੰਗ ਤੇ ਡੇਰਾ ਰੱਖਦਾ, ਝੂਠੀ ਸੱਚੀ ਕਰਦਾ ਨੀ। ਘੱਟ ਬੋਲਦਾ ਗੱਭਰੂ ਗੱਲ ਪਰ ਕੱਚੀ ਕਰਦਾ ਨੀ।
ਘੱਟ ਬੋਲਦਾ ਗੱਭਰੂ ਗੱਲ ਪਰ ਕੱਚੀ ਕਰਦਾ ਨੀ। ਘੱਟ ਬੋਲਦਾ ਗੱਭਰੂ ਗੱਲ ਪਰ ਕੱਚੀ ਕਰਦਾ ਨੀ।
ਜੱਟ ਨਾਲ ਆ ਯਾਰੀ ਨੀ ਕਿੱਥੋਂ ਖੱਟ ਲੂ ਹਾਰਾਂ ਨੂੰ। ਜੱਟ ਨਾਲ ਆ ਯਾਰੀ ਨੀ ਕਿੱਥੋਂ ਖੱਟ ਲੂ ਹਾਰਾਂ ਨੂੰ। ਨੰਗੇ ਜੋੜ ਦੇ ਵਰਗਾ ਜੱਟ ਮਚਾ ਦੂ ਤਾਰਾਂ ਨੂੰ। ਓ ਨੰਗੇ ਜੋੜ ਦੇ ਵਰਗਾ ਜੱਟ
ਮਚਾ ਦੂ ਤਾਰਾਂ ਨੂੰ।
ਨੰਗੇ ਜੋੜ ਦੇ ਵਰਗਾ ਜੱਟ
ਮਚਾ ਦੂ ਤਾਰਾਂ ਨੂੰ।
ਪਿਛਲੇ ਸਾਲ ਦਾ ਮਰਿਆ ਨੀ ਤੇਰੀ ਸਾਦਕੀ ਸੋਬਰ ਤੇ। ਪਿਛਲੇ ਸਾਲ ਦਾ ਮਰਿਆ ਨੀ ਤੇਰੀ ਸਾਦਕੀ ਸੋਬਰ ਤੇ। ਬੱਚੇ ਵਰਗੀ ਚੜ੍ਹੀ ਜਵਾਨੀ ਅਲੜੇ ਚੋਬਰ ਦੇ। ਬੱਚੇ ਵਰਗੀ
ਚੜ੍ਹੀ ਜਵਾਨੀ ਅਲੜੇ ਚੋਬਰ ਦੇ।
ਬੱਚੇ ਵਰਗੀ ਚੜ੍ਹੀ ਜਵਾਨੀ ਅਲੜੇ ਚੋਬਰ ਦੇ। ਕਿਹਨੇ ਮੱਤ ਪਿਆਉਣੀ ਦੱਸਦੇ ਡਾਕੇ ਚੋਬਰ ਨੂੰ, ਸਾਰੀ ਰਾਤ ਨੀ ਸੌਂਦੀ ਰਾਣੋ ਤਾਕੇ ਚੋਬਰ ਨੂੰ।
ਸਾਰੀ ਰਾਤ ਨੀ ਸੌਂਦੀ ਰਾਣੋ ਤਾਕੇ ਚੋਬਰ ਨੂੰ।
ਦੀ ਬਖਸ਼ੀ ਹੋਈ ਫਤਿਹ ਕਬੂਲ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਤੁਹਾਡਾ ਸਾਰਿਆਂ ਦਾ ਮੈਂ ਦੋਨੇ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿਵੇਂ ਆਪਣੇ ਆਪ ਹੋਈ ਜਾਂਦਾ ਸਾਰਾ ਕੁਝ। ਸੋ ਇੱਕ ਵਾਰੀ ਆਪਦੇ ਪਿਆਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ੍ਹ ਕੇ। ਸੋ ਜਿੰਨਾ ਟਾਈਮ ਆਹ ਨਬਜ਼ ਚੱਲਦੀ ਹੈ, ਪਰਮਾਤਮਾ ਬਸ ਇੰਨੀ ਕੁ ਸੁਮੱਤ ਬਖਸ਼ੇ, ਮੈਂ ਖੜਦਾ ਰਵਾਂ, ਕਿਸੇ ਦੇ ਕੰਮ ਆਉਂਦਾ ਰਵਾਂ। ਸੋ ਮੇਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਡੇ ਬਣਾਏ ਹੋਏ ਕਲਾਕਾਰ ਆ, ਇਹ ਕੋਠੀਆਂ, ਕਾਰਾਂ, ਜ਼ਮੀਨਾਂ, ਪੈਸਾ, ਸ਼ੋਹਰਤਾਂ, ਇਹ ਜੇ ਤੁਹਾਡੀ ਤਾੜੀ ਨਾ ਵੱਜਦੀ, ਸ਼ਾਇਦ ਕਦੇ ਨਾ ਅਸੀਂ ਕਮਾ ਸਕਦੇ। ਸੋ ਕੋਈ ਵੀ ਕਲਾਕਾਰ ਹੈ, ਕੋਈ ਖਿਡਾਰੀ ਹੈ, ਕੋਈ ਵੀ ਹੈ, ਤੁਹਾਡੇ ਪਿਆਰ ਤੋਂ ਬਿਨਾਂ ਕਦੇ ਕੁਝ ਨਹੀਂ ਬਣ ਸਕਦਾ। ਸੋ ਤੁਹਾਡੇ ਆ, ਤੁਹਾਡੇ 'ਚ ਰਵਾਂਗੇ ਹਰ ਟਾਈਮ। ਤੇ ਬਾਕੀ ਟੀਮ ਨੂੰ ਇੰਨਾ ਕੁ ਸਿਖਾਤਾ, ਹੁਣ ਅੱਗੇ ਅੱਗੇ ਰੱਬ ਨੇ ਜਿੱਦੇ ਨਬਜ ਵੀ ਰੋਕਤੀ, ਫੇਰ ਵੀ ਪੰਜ ਸੱਤ ਪ੍ਰੋਗਰਾਮ ਤਾਂ 5-7 ਸਾਲ ਤਾਂ ਯਾਦ 'ਚ ਹੀ ਕਰਦੇ ਰਹਿਣਗੇ। ਸੋ ਬਾਬਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਸਾਰੇ ਕਲਾਕਾਰ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਆ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਰਿਸਪੈਕਟਡ ਰਣਵੀਰ ਰਾਣਾ ਭਾਜੀ, ਮੈਂ ਇੱਕ ਵਾਰੀ ਕਹੀ ਸੀ ਭਾਈ ਨੂੰ ਗੱਲ, ਬਸ ਨਾਲ ਦੀ ਨਾਲ ਹੀ ਆ ਗਏ। ਉਹ ਗਾਣਾ ਮੈਂ ਤਾਂ ਇੱਥੇ ਹੀ ਰਹਿਣਾ, ਚਲ ਲਾ ਦਿੰਦਾ। ਸੋ ਮੇਰੀ ਦੀਪਕ ਭੈਣ ਆ ਗਈ, ਦੀਪਕ ਭੈਣ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਸੋ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਕਿਹੜਾ ਗਾਣਾ ਸੁਣਾਵਾਂ?
ट्रेडिंग का सबसे इरिटेटिंग पार्ट, हर बार।